ਸਮੇਂ ਦੇ ਵਿੱਚ ਸਿੱਖ ਇਤਿਹਾਸ ਦੇ ਵਿੱਚ ਜਿਹੜੇ ਸਿੱਖਾਂ ਦੇ ਆਗੂ ਸੀਗੇ ਜਾਂ ਸਿੱਖਾਂ ਦੇ ਮੁਖੀ ਸੀਗੇ, ਤੇ ਉਹ ਕਹਿੰਦੇ ਵੀ ਆਪਣੇ ਕੋਲ ਜੀ ਹੁਣ ਆਪਾਂ ਸਾਰੇ ਇਕੱਤਰ ਤਾਂ ਹੋਵਾਂਗੇ, ਵੀ ਜੇ ਆਪਾਂ ਖੁਦ ਆਪਣੇ ਸਾਰਿਆਂ ਚੋਂ ਇੱਕ ਜਣਾ ਆਗੂ ਬਣੂਗਾ ਤੇ ਫਿਰ ਕੰਮ ਗਲਤ ਹੋ ਜੂ। ਕਹਿੰਦੇ ਵੀ ਹੋਈਏ ਨਾ, ਜੇ ਆਪਾਂ ਵੀ ਇੱਕ ਕਿਸੇ ਇਨਸਾਨ ਨੂੰ ਆਪਣਾ ਆਗੂ ਚੁਣ ਲੈਂਦੇ ਹਾਂ। ਵੀ ਸਾਰੇ ਕਹਿੰਦੇ ਮੈਂ ਨਹੀਂ ਆਗੂ ਬਣਨਾ, ਮੈਂ ਨਹੀਂ ਮੂਹਰੇ ਲੱਗਣਾ। ਤੇ ਉਹਨਾਂ 'ਚ ਫਿਰ ਇੱਕ ਉਹਨਾਂ ਨੇ ਜੋ ਦੇਖਿਆ ਸਾਹਮਣੇ ਕੋਈ ਘੋੜਿਆਂ ਦੀ ਜਾਂ ਖੱਚਰਾਂ ਦੀ ਮੰਨ ਲਓ ਜਾਂ ਜਾਨਵਰਾਂ ਦੀ ਲਿੱਦ ਚੱਕਦਾ ਸੀਗਾ, ਉਹਨਾਂ ਨੇ ਉਹਨੂੰ ਬੁਲਾ ਲਿਆ ਤੇ ਕਹਿੰਦੇ ਵੀ ਅੱਜ ਤੋਂ ਹੀ ਤੁਸੀਂ ਸਾਡੇ ਮੇਨ ਮੁਖੀ ਹੋਗੇ, ਵੀ ਤੁਸੀਂ ਸਾਡੇ ਪਹਿਲੇ ਸਿੱਖਾਂ ਦੇ ਮਹਾਰਾਜੇ ਜਾਂ ਰਾਜੇ ਹੋ ਜਾਂ ਮੁਖੀ ਹੋਗੇ। ਤੇ ਉਹ ਸੀਗੇ ਨਵਾਬ ਕਪੂਰ ਸਿੰਘ ਫੈਜ਼ਲਪੁਰੀਆ। ਤੇ ਉਹਨਾਂ ਨੇ ਉਹ ਵੀ ਅੱਗਿਓਂ ਨਿਮਰਤਾ ਦੀ ਮੂਰਤ, ਉਹ ਕਹਿੰਦੇ ਜੀ ਵੀ ਮੈਂ ਵੀ ਨਵਾਬ ਤਾਂ ਠੀਕ ਆ ਵੀ ਤੁਸੀਂ ਮੈਨੂੰ ਮੁਖੀ ਬਣਾਇਆ ਗਾ, ਪਰ ਕਹਿੰਦੇ ਵੀ ਮੈਂ ਚੱਕੂਗਾ ਘੋੜਿਆਂ ਦੀ ਲਿੱਦ ਹੀ। ਤੇ ਇੰਨੀ ਗੱਲ ਕਹਿ ਕੇ ਵੀ ਕਹਿੰਦੇ ਵੀ ਜੇ ਮੈਂ ਮੰਨ ਲਓ ਮੇਨ ਹੋਇਆ ਤੇ ਮੈਂ ਆਪਦਾ ਕਾਰਜ ਛੱਡਤਾ, ਜਿਹਦੇ ਕਰਕੇ ਕਹਿੰਦੇ ਮੈਨੂੰ ਅੱਜ ਮੰਨ ਲਓ ਵੀ ਇੰਨਾ ਮਹਾਨ ਅਹੁਦਾ ਮਿਲਿਆ ਗਾ, ਕਹਿੰਦੇ ਫਿਰ ਮੇਰੇ 'ਚ ਹੰਕਾਰ ਆ ਜਾਊਗਾ, ਵੀ ਹੰਕਾਰ ਮਾੜੀ ਚੀਜ਼ ਹੈਗੀ। ਤੇ ਇੰਨੀ ਗੱਲ ਕਹਿਤੀ ਉਹਨਾਂ ਨੇ। ਤੇ ਉਹ ਪਹਿਲੇ ਸਿੱਖਾਂ ਦੇ ਰਾਜੇ ਸੀਗੇ, ਨਵਾਬ ਸੀਗੇ ਉਹ, ਤੇ ਨਵਾਬ ਕਪੂਰ ਸਿੰਘ ਫੈਜ਼ਲਪੁਰੀਆ, ਪੁਰਾਣੇ ਸਿੱਖ ਇਤਿਹਾਸ ਦੀ ਗੱਲ ਹੈਗੀ। ਤੇ ਅੱਜ ਕੱਲ੍ਹ ਜਿਵੇਂ ਆਮ ਇਨਸਾਨ ਕੋਈ ਮੇਰੇ ਵਰਗਾ ਮੰਨ ਲਓ ਕੋਈ ਨਿੱਕਾ ਮੋਟਾ ਕਾਰਜ ਕਰ ਜੇ, ਉਹ ਹੰਕਾਰ ਕਰ ਜਾਂਦਾ ਗਾ। ਹੰਕਾਰ ਮਾੜੀ ਚੀਜ਼ ਆ, ਹੰਕਾਰ ਨਹੀਂ ਕਰਨਾ ਚਾਹੀਦਾ, ਹੰਕਾਰ ਆਮ ਇਨਸਾਨ ਨੂੰ ਡੋਬ ਲੈਂਦਾ ਗਾ।